ਪੰਜਾਬ ਦੇ ਵਿੱਚ ਲਗਾਤਾਰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਹੁਣ ਨਤੀਜੇ ਆਣੇ ਸ਼ੁਰੂ ਹੋ ਗਏ ਨੇ। ਜਿਹੜੇ ਰੁਝਾਨ ਨੇ, ਉਹ ਹੁਣ ਨਤੀਜਿਆਂ ਦੇ ਵਿੱਚ ਤਬਦੀਲ ਹੋਣੇ ਸ਼ੁਰੂ ਹੋ ਗਏ ਨੇ। ਤਾਂ 4 ਵਜੇ ਤੱਕ ਦੇ ਜੇਕਰ ਅਸੀਂ ਰੁਝਾਨਾਂ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪ੍ਰੀਸ਼ਦ 25 ਸੀਟਾਂ ਨੇ ਲੁਧਿਆਣਾ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ 12 ਤੇ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਅਤੇ 6 ਤੇ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ 4 ਤੇ ਅਤੇ ਆਜ਼ਾਦ ਉਮੀਦਵਾਰ 3 ਸੀਟਾਂ ਤੇ ਅੱਗੇ ਜਾ ਰਹੇ ਨੇ। ਤਾਂ ਲਗਾਤਾਰ ਚੋਣਾਂ ਦੀ ਗਿਣਤੀ ਜਾਰੀ ਹੈ, ਬਲਾਕ ਸੰਮਤੀਆਂ ਦੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਗਿਣਤੀ ਜਾਰੀ ਹੈ। ਤਾਂ ਮਹਿਜ਼ ਹੁਣ ਕੁਝ ਹੀ ਘੰਟੇ ਰਹਿ ਗਏ ਨੇ ਇਹਨਾਂ ਗਿਣਤੀ ਨੂੰ ਪੂਰੀ ਕੰਪਲੀਟ ਹੋਣ ਤੇ, ਮੁਕੰਮਲ ਹੋਣ ਤੇ। ਤਾਂ ਹੁਣ ਜਿਹੜੇ ਇਹ ਰੁਝਾਨ ਨੇ, ਉਮੀਦ ਇਹੀ ਲਗਾਈ ਜਾਂਦੀ ਹੁੰਦੀ ਹੈ ਕਿ ਜਿਹੜੇ ਇਹ ਰੁਝਾਨ ਨੇ, ਇਹੀ ਰੁਝਾਨ ਜਿਹੜੇ ਨੇ ਉਹ ਨਤੀਜਿਆਂ ਦੇ ਵਿੱਚ ਤਬਦੀਲ ਹੋਣਗੇ, ਕਿਉਂਕਿ ਕਾਫੀ ਹੁਣ ਡਿਫਰੈਂਸ ਜਿਹੜਾ ਆ ਵੋਟਾਂ ਦਾ 1000 ਤੋਂ ਵੱਧ, 1500 ਤੋਂ ਵੱਧ, 1200 ਤੋਂ ਵੱਧ, ਐਦਾਂ ਜਿਹੜਾ ਮਾਰਜਨ ਹੈ ਉਹ ਵੱਧ ਗਿਆ ਹੋਇਆ ਹੈ, ਕਿਉਂਕਿ ਲਗਾਤਾਰ ਹੁਣ ਵੋਟਾਂ ਦੀ ਗਿਣਤੀ ਜਿਹੜੀ ਹੈ ਉਹ ਤੇਜ਼ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਕਿਤੇ 500 ਦਾ ਮਾਰਜਨ ਹੈ, ਕਿਤੇ 1000 ਦਾ, ਕਿਤੇ 21 ਵੋਟਾਂ ਦਾ ਵੀ ਗੈਪ ਜਿਹੜਾ ਆ ਉਹ ਉਮੀਦਵਾਰਾਂ ਦੇ ਵਿੱਚ ਚੱਲ ਰਿਹਾ, 600 ਦਾ ਵੀ ਚੱਲ ਰਿਹਾ। ਤਾਂ ਐਦਾਂ ਗੈਪ ਜਿਹੜੇ ਨੇ, ਉਹ ਮਾਰਜਨ ਜਿਹੜੇ ਨੇ ਲਗਾਤਾਰ ਚੱਲ ਰਹੇ ਨੇ। ਤਾਂ ਜਦੋਂ ਕੋਈ ਇਹਨਾਂ ਵੋਟਾਂ ਦੇ ਵਿੱਚ 600 ਤੋਂ 1000 ਤੋਂ ਵੱਧ ਦਾ ਮਾਰਜਨ ਜਦੋਂ ਜਿਹੜੇ ਉਮੀਦਵਾਰ ਕੋਲ ਚਲਾ ਜਾਂਦਾ ਤਾਂ ਫਿਰ ਇਹੀ ਕਿਹਾ ਜਾਂਦਾ ਕਿ ਉਸੇ ਉਮੀਦਵਾਰ ਦੀ ਜਿਹੜੀ ਹੈ ਉਹ ਜਿੱਤ ਹੁੰਦੀ ਹੈ। ਪਰ ਐਂਡ ਮੌਕੇ ਤੇ ਕਈ ਵਾਰ ਗੇਮ ਜਿਹੜੀ ਹੈ ਉਹ ਪਲਟ ਵੀ ਜਾਂਦੀ ਹੁੰਦੀ ਹੈ, ਕਿਉਂਕਿ ਇੱਕ ਵੋਟ ਦੇ ਫਰਕ ਦੇ ਨਾਲ ਵੀ ਬੰਦਾ ਜਿੱਤ ਵੀ ਸਕਦਾ ਤੇ ਹਾਰ ਵੀ ਸਕਦਾ। ਇੱਕ ਵੋਟ ਦਾ ਫਰਕ ਵੀ ਉਸ ਨੂੰ ਬਹੁਤ ਵੱਡਾ ਫਰਕ ਮੰਨਿਆ ਜਾਂਦਾ, ਕਿਉਂਕਿ ਜਿੱਤ ਹਾਰ ਦਾ ਇਹ ਫੈਸਲਾ ਹੁੰਦਾ। ਤਾਂ ਲਗਾਤਾਰ ਗਿਣਤੀ ਜਾਰੀ ਹੈ। ਤਾਂ ਬਲਾਕ ਸੰਮਤੀਆਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ 235 ਸੀਟਾਂ ਨੇ, ਜਿਨ੍ਹਾਂ ਦੇ ਉੱਤੇ ਰੁਝਾਨ ਜਿਹੜੇ ਨੇ ਉਹ ਲਗਾਤਾਰ ਸਵੇਰ ਤੋਂ ਹੀ ਸਾਹਮਣੇ ਆ ਰਹੇ ਨੇ। ਬਲਾਕ ਸੰਮਤੀ ਦੀ ਜੇਕਰ ਪੰਚਾਇਤ ਸੰਮਤੀ ਦੀਆਂ ਗੱਲ ਕਰਾਂ ਤਾਂ 55 ਤੋਂ 60 ਸੀਟਾਂ ਤੇ ਜਿਹੜੀ ਆਮ ਆਦਮੀ ਪਾਰਟੀ ਉਹ ਅੱਗੇ ਜਾ ਰਹੀ ਹੈ, ਕਾਂਗਰਸ 40, ਭਾਜਪਾ ਜਿਹੜੀ ਹੈ ਉਹ 3 ਤੇ ਚੱਲ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ 35 ਤੋਂ 40 ਸੀਟਾਂ ਦੇ ਉੱਤੇ ਜਿਹੜੀ ਹੈ ਆਪਣੀ ਪਕੜ ਉਸਨੇ ਬਣਾ ਕੇ ਰੱਖੀ ਹੋਈ ਹੈ। ਤੇ ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਤਾਂ 17 ਆਜ਼ਾਦ ਉਮੀਦਵਾਰਾਂ ਨੇ ਆਪਣੀ ਪਕੜ ਜਿਹੜੀ ਹੈ ਉਹ ਬਣਾ ਕੇ ਰੱਖੀ ਹੋਈ ਹੈ ਪੰਚਾਇਤ ਸੰਮਤੀਆਂ ਤੇ। ਤਾਂ ਲਗਾਤਾਰ ਰੁਝਾਨ ਜਿਹੜੇ ਨੇ ਉਹ ਆਉਣੇ ਸ਼ੁਰੂ ਹੋਏ ਹੋਏ ਨੇ। ਕਈ ਉਮੀਦਵਾਰਾਂ ਨੂੰ ਜੇਤੂ ਵੀ ਘੋਸ਼ਿਤ ਕਰ ਦਿੱਤਾ ਗਿਆ, ਪਰ ਕਈ ਬਲਾਕ ਸੰਮਤੀਆਂ ਤੇ ਪੋਲਿੰਗ ਬੂਥਾਂ ਦੇ ਬੈਲਟ ਬਕਸੇ ਜਿਹੜੇ ਨੇ ਖੁੱਲ੍ਹਣੇ ਹਜੇ ਵੀ ਬਾਕੀ ਨੇ, ਉਹ ਕਿਉਂਕਿ ਉਹਨਾਂ ਦੀ ਹਜੇ ਵਾਰੀ ਨਹੀਂ ਆਈ, ਉਹਨਾਂ ਨੂੰ ਹਜੇ ਖੁੱਲ੍ਹਣ ਤੇ ਸਮਾਂ ਲੱਗੇਗਾ, ਕਿਉਂਕਿ ਪਰਚੀਆਂ ਗਿਣਨੀਆਂ ਹੁੰਦੀਆਂ ਨੇ, ਵੋਟਾਂ ਕੰਪਾਈਲ ਕਰਨੀਆਂ ਹੁੰਦੀਆਂ, ਇਸ ਸਭ ਨੂੰ ਬਹੁਤ ਸਮਾਂ ਲੱਗ ਜਾਂਦਾ, ਕਿਉਂਕਿ ਬਾਏ ਹੈਂਡ ਇਹ ਸਾਰਾ ਕੁਝ ਕਰਨਾ ਹੁੰਦਾ, ਜਿਸ ਕਰਕੇ ਕਾਫੀ ਲੰਬਾ ਸਮਾਂ ਇਸ ਗਿਣਤੀ ਨੂੰ ਲੱਗ ਜਾਂਦਾ ਹੈ। ਤਾਂ ਉਮੀਦ ਲਗਾਈ ਜਾ ਰਹੀ ਹੈ ਕਿ 6 ਤੋਂ 7 ਵਜੇ ਤੱਕ ਸਾਰੀਆਂ ਗਿਣਤੀਆਂ ਜਿਹੜੀਆਂ ਨੇ ਉਹ ਮੁਕੰਮਲ ਹੋ ਜਾਣਗੀਆਂ ਤੇ ਨਤੀਜੇ ਜਿਹੜੇ ਸਾਰੇ ਨੇ ਉਹ ਘੋਸ਼ਿਤ ਕਰ ਦਿੱਤੇ ਜਾਣਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।